ਵਾਹਿਗੁਰੂ ਜੀ, ਮੇਰਾ ਨਾਮ ਹੈ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਕਵਰ Facebook page. ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲੀ ਹੈ। ਅੱਜ ਬਹੁਤ ਹੀ ਘੈਂਟ ਟੌਪ ਜ਼ਮੀਨ ਲੈ ਕੇ ਆਏ ਟੌਪ ਲੋਕੇਸ਼ਨ ਦੇ ਉੱਤੇ। ਅੱਜ ਦੀ ਜ਼ਮੀਨ ਦੇ ਵਿੱਚ ਪ੍ਰੋਪਰ ਪਾਣੀ ਦਾ ਸਾਧਨ ਦੇਖਣ ਨੂੰ ਮਿਲੂਗਾ ਜੀ ਤੇ ਬਹੁਤ ਜ਼ਿਆਦਾ ਘੈਂਟ ਵੀਡੀਓ ਹੈ ਇਹ। ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਸਾਰੀ ਜਾਣਕਾਰੀ ਮਿਲੂ ਕੀ ਰੇਟ ਹੈ ਜੀ ਤੇ ਕਿਹੜੀ ਜਗ੍ਹਾ ਤੇ ਪੈ ਜਾਂਦੀ ਹੈ ਤੇ ਕੰਟੈਕਟ ਨੰਬਰ ਮਾਲਕਾਂ ਦੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਐਡ ਕਰਵਾਉਣਾ ਚਾਹੁੰਦੇ ਹੋ ਸਾਡੇ ਚੈਨਲ ਤੇ ਬਿਲਕੁਲ ਵਧੀਆ ਢੰਗ ਨਾਲ, ਤਾਂ ਕਿ ਤੁਹਾਡੀ ਐਡ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੇ ਵੀ ਖੇਤੀ ਕਰਨ ਵਾਲੇ ਭਰਾ ਬੈਠੇ ਨੇ ਤੇ ਜਾਂ ਕੋਈ ਕਮਰਸ਼ੀਅਲ ਪ੍ਰਾਪਰਟੀ ਖਰੀਦਣ ਵਾਲੇ ਭਰਾ ਬੈਠੇ ਉਹਨਾਂ ਤੱਕ ਪਹੁੰਚ ਸਕੇ, ਤਾਂ ਤੁਸੀਂ ਘਰ ਬੈਠੇ ਐਡ ਕਰਵਾ ਸਕਦੇ ਹੋ। ਸਾਡਾ ਨੰਬਰ ਨੋਟ ਕਰ ਲਓ, 9877988446, ਇਹ ਸਾਡਾ WhatsApp number ਹੈ, ਤੁਹਾਡੀ ਸਕਰੀਨ ਤੇ ਵੀ ਆ ਗਿਆ ਜੀ। ਇਹ ਨੰਬਰ ਦੇ ਉੱਤੇ ਤੁਸੀਂ ਆਪਣੀ ਜ਼ਮੀਨ ਦੀ ਇੱਕ ਵੀਡੀਓ ਬਣਾ ਕੇ ਭੇਜਣੀ ਹੈ, ਫੋਨ ਨੂੰ ਟੇਢਾ ਕਰਕੇ, ਜਿਸ ਤਰ੍ਹਾਂ ਫੋਨ ਨੂੰ ਫੜ ਕੇ ਵੀਡੀਓ ਬਣਾਉਣੀ ਹੈ ਜੀ, ਸਾਰਾ ਕੁਝ ਦਿਖਾਉਣਾ ਹੈ, ਜਾਣੀ ਕਿ ਪਾਣੀ ਦਾ ਸਾਧਨ, ਰਸਤਾ, ਕਿੱਥੇ ਕਰਕੇ ਜ਼ਮੀਨ ਪੈ ਰਹੀ ਹੈ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਐਡ ਭੇਜ ਦੇਣੀ ਹੈ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਆਪਣੇ ਚੈਨਲਾਂ ਦੇ ਉੱਤੇ ਲਗਾ ਦਿਆਂਗੇ ਜੀ। ਤੇ ਠੀਕ ਹੈ ਜੀ, ਮਗਰ ਤੁਸੀਂ ਵੀਡੀਓ ਵੀ ਦੇਖ ਰਹੇ ਹੋ, ਆਪਣੇ ਕੋਲ ਕਹੀ ਜੀ ਲੋਕੇਸ਼ਨ ਦਾ ਵਾਹਣ ਆਇਆ ਜੀ। ਗੱਲ ਕਰ ਲੈਂਦੇ ਹਾਂ ਹੁਣ ਆਪਾਂ ਮੇਨ ਮਕਸਦ ਜਿਹਦੇ ਕਰਕੇ ਆਪਾਂ ਵੀਡੀਓ ਸਟਾਰਟ ਕੀਤੀ ਹੈ ਜੀ। ਆਪਣੇ ਕੋਲੇ ਕੁੱਲ 12 ਕਿੱਲੇ ਜ਼ਮੀਨ ਵਿਕਾਊ ਆਈ ਹੈ ਜੀ। 12 ਕਿੱਲੇ ਜ਼ਮੀਨ ਹੈ ਜੀ, 4 ਕਿੱਲਿਆਂ ਦਾ ਤੁਹਾਨੂੰ ਰੋਡ ਦਾ ਫਰੰਟ ਦੇਖਣ ਨੂੰ ਮਿਲ ਜੂਗਾ ਜੀ, ਮੇਨ ਰੋਡ ਦਾ ਫਰੰਟ ਦੇਖਣ ਨੂੰ ਮਿਲ ਜੂਗਾ ਜੀ। ਤੇ ਪਾਣੀ ਦੀ ਸਾਧਨ ਦੀ ਗੱਲ ਕਰੀਏ ਤਾਂ ਵਿੱਚ ਤੁਹਾਨੂੰ ਦੋ ਮੋਟਰਾਂ, ਯਾਨੀ ਕਿ ਤੁਹਾਨੂੰ ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ। ਵਧੀਆ ਜ਼ਮੀਨ ਹੈ, ਹਰ ਤਰ੍ਹਾਂ ਦੀ ਫਸਲ ਹੋ ਜਾਂਦੀ ਹੈ, ਝੋਨੇ ਵਾਲੀ ਜ਼ਮੀਨ ਹੈ ਜੀ, ਟੌਪ ਦੀ ਜ਼ਮੀਨ ਆਪਾਂ ਕਹਿ ਸਕਦੇ ਹਾਂ। ਤੇ ਵੱਡੇ ਰੋਡ ਦੇ ਉੱਪਰ ਜ਼ਮੀਨ ਲੱਗਦੀ ਹੈ ਜੀ, ਵਧੀਆ ਘੈਂਟ ਤੁਹਾਨੂੰ ਉਹ ਮਿਲੂਗਾ ਜੀ, ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ। ਏਰੀਏ ਦੀ ਗੱਲ ਕਰੀਏ ਤਾਂ ਬਾਈਪਾਸ ਸਮਰਾਲਾ ਚੰਡੀਗੜ੍ਹ ਰੋਡ ਪੈ ਜਾਂਦਾ ਹੈ ਜੀ। ਇਹ ਇੱਕ ਨੰਬਰ ਜ਼ਮੀਨ ਆ ਤੇ ਇੱਕ ਨੰਬਰ ਲੋਕੇਸ਼ਨ ਆ, ਵਧੀਆ ਵਾਹਣ ਹੈ। 12 ਕਿੱਲੇ ਟੋਟਲ ਜ਼ਮੀਨ ਮਿਲੂ, 4 ਕਿੱਲਿਆਂ ਦਾ ਰੋਡ ਦਾ ਫਰੰਟ ਮਿਲੂਗਾ, ਦੋ ਮੋਟਰਾਂ ਮਿਲਣਗੀਆਂ ਜੀ। ਹਰ ਤਰ੍ਹਾਂ ਦੀ ਫੈਸਿਲਿਟੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗੀ। ਜੇਕਰ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਖਾਸ ਏਰੀਏ ਦੀ ਕੋਈ ਜ਼ਮੀਨ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਤੁਸੀਂ ਆਪਣਾ ਏਰੀਆ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਡੇ ਏਰੀਏ ਦੀ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਆ ਸਕੀਏ ਜੀ। ਠੀਕ ਹੈ, ਬਾਕੀ ਤੁਸੀਂ ਬਹੁਤ ਸਾਰਾ ਪਿਆਰ ਕਰ ਰਹੇ ਹੋ ਚੈਨਲ ਨੂੰ, ਤੁਹਾਡਾ ਬਹੁਤ ਦਿਲੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਜੀ। ਤੇ ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਤੁਹਾਡੀ ਸਕਰੀਨ ਦੇ ਉੱਪਰ ਵੀ ਚਲਾ ਦਿੱਤਾ ਗਿਆ ਜ਼ਮੀਨ ਵਾਲੇ ਵੀਰਾਂ ਦਾ, 94173 ਤੇ 37407 ਤੁਹਾਡੀ ਸਕਰੀਨ ਤੇ ਹੀ ਫਲੈਸ਼ ਕਰ ਦਿੱਤਾ ਜੀ। ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਇਹ ਜ਼ਮੀਨ ਦਾ ਜਿਹੜਾ ਸੌਦਾ ਕਰ ਸਕਦੇ ਹੋ। ਤੇ ਵਧੀਆ ਵਾਹਣ ਹੈ, ਤੁਹਾਨੂੰ ਦੱਸ ਹੀ ਦਿੱਤਾ ਜੀ, ਵਧੀਆ ਪਾਣੀ ਦਾ ਸਾਧਨ ਹੈ, ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਅਸੀਂ ਹੋਰ ਵੀ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਤੇ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨਾਲ ਬਣੇ ਰਹੋ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤਬ ਤੱਕ ਲਈ ਰੱਬ ਰਾਖਾ ਜੀ।